ਕਾਹਤੋਂ ਗਾਤਰੇ 'ਚ ਰੱਖੀ ਕਿਰਪਾਨ ਪੁੱਛਦਾ, ਸਾਡੇ ਕੋਲੋਂ ਸਾਡੀ ਤੂੰ ਪਛਾਣ ਪੁੱਛਦਾ। ਜਦੋਂ ਜਦੋਂ ਭੀੜ ਪਵੇ ਦੇਸ਼ ਦੇ ਉੱਤੇ, ਸਾਡੇ ਗੁੱਟਾਂ ਤੇ ਸ਼ਹੀਦੀ ਗਾਨੇ ਰਹਿਣ ਵੱਜਦੇ। 90% ਕੁਰਬਾਨੀਆਂ ਨੇ ਸਾਡੀਆਂ, ਉਦਾਂ ਹੀ ਅਸੀਂ 2% ਵਾਲੇ ਵੱਜਦੇ।
ਤੁਹਾਨੂੰ ਕਿਹੜੀ ਚੀਜ਼ ਅੱਜ ਖਿੱਚ ਕੇ ਲਿਆਈ ਇੱਥੇ?
ਇੱਥੇ ਤਾਂ ਸਾਡਾ ਪੰਜਾਬ ਖਿੱਚ ਕੇ ਲਿਆਇਆ, ਪੰਜਾਬ ਦੇ ਸਟੂਡੈਂਟ ਖਿੱਚ ਕੇ ਲਿਆਏ ਨੇ, ਜਿਨ੍ਹਾਂ ਦਾ ਫਿਊਚਰ ਇੱਥੋਂ ਬਣ ਬਣ ਨਿਕਲਣਾ। ਕਰਪਟ ਸਰਕਾਰਾਂ ਖਿੱਚ ਕੇ ਲਿਆਈਆਂ ਨੇ, ਜਿਹੜੇ ਸਾਡੇ ਤੇ ਬੇਵਜ੍ਹਾ ਤਸ਼ੱਦਦ ਕਰ ਰਹੀਆਂ ਨੇ। ਅੱਜ ਉੱਥੇ ਦੇਖੋ ਤੁਸੀਂ ਬਾਹਰ ਜਦੋਂ ਅਸੀਂ ਐਂਟਰ ਕੀਤਾ, ਸਾਨੂੰ ਘੰਟਾ ਡੇਢ ਘੰਟਾ ਇੱਥੇ ਐਂਟਰ ਕਰਨ ਨੂੰ ਲੱਗਿਆ। ਜਦੋਂ ਪਹੁੰਚੇ ਤੇ ਪਤਾ ਲੱਗਿਆ ਸਾਡੇ ਨਾਲ ਦੇ ਕੁਝ ਬੰਦੇ ਪਹਿਲਾਂ ਬੱਸਾਂ 'ਚ ਬਿਠਾਏ, ਜਿਹੜੇ ਨਿਹੰਗ ਸਿੰਘਾਂ ਨੇ ਬਾਹਰ ਕੱਢੇ, ਬਿਠਾ ਲਏ ਸੀ ਬੱਸਾਂ ਦੇ ਵਿੱਚ। ਫਿਰ ਦਫਾ 144 ਬਾਹਰ ਲਾਈ ਪਈ ਆ। ਕਿਹੜੀ ਗੱਲ ਤੋਂ? ਇਹ ਅੱਤਵਾਦੀ ਬੰਦੇ ਨੇ ਇੱਥੇ? ਸਟੂਡੈਂਟ ਨੇ, ਸਾਡਾ ਭਵਿੱਖ ਆ, ਅਸੀਂ ਕਹਿੰਦੇ ਆ ਇਹ ਸਾਡਾ ਭਵਿੱਖ ਆ ਜੀ, ਸਾਡਾ ਫਿਊਚਰ ਆ ਜੀ। ਫਿਊਚਰ ਤੋਂ ਤੁਹਾਨੂੰ ਕਿਹੜਾ ਖਤਰਾ ਹੋ ਸਕਦਾ? ਇਹਨਾਂ ਨੂੰ ਇਹ ਪਤਾ ਜੇ ਪੜ੍ਹ ਲਿਖ ਕੇ ਇਹ ਚੰਗੇ ਬਣ ਕੇ ਜੇ ਸਾਡੀ ਸਰਕਾਰ ਦੇ ਥੱਲੇ ਨਿਕਲੇ ਤੇ ਇਹ ਸਾਡੀ ਗੱਲ ਕਰਨਗੇ। ਜੇ ਪੰਜਾਬ ਦੇ ਅੰਡਰ ਪੜ੍ਹ ਲਿਖ ਕੇ ਵੱਡੇ ਸਿਆਣੇ ਹੋਏ ਤੇ ਪੰਜਾਬ ਦੀ ਗੱਲ ਕਰਨਗੇ। ਉਹਨਾਂ ਨੂੰ ਪ੍ਰੋਬਲਮ ਇੱਥੇ ਹੈ। ਉਹਨਾਂ ਨੂੰ ਇਹ ਲੱਗਦਾ ਇਹ 2% ਵਾਲੇ ਇਹ ਥੋੜ੍ਹੇ ਜਿਹੇ ਨੇ, ਪਰ ਜਦੋਂ ਨਿਕਲਦੇ ਨੇ ਇਹ ਐਡਾ ਗਾਹ ਕਿਵੇਂ ਪਾ ਲੈਂਦੇ ਨੇ।
ਤੁਸੀਂ ਗੀਤ ਵੀ ਗਾਇਆ ਇੱਕ ਪਿੱਛੇ ਜਿਹੇ।
ਉਹ ਗੀਤ ਇਸੇ ਕਰਕੇ ਗਾਇਆ ਸੀ।
ਕੀ ਲਾਈਨਾਂ ਉਹਦੀਆਂ?
90% ਕੁਰਬਾਨੀਆਂ ਨੇ ਸਾਡੀਆਂ, ਉਦਾਂ ਅਸੀਂ 2% ਵਾਲੇ ਵੱਜਦੇ। ਕਾਹਤੋਂ ਗਾਤਰੇ 'ਚ ਰੱਖੀ ਕਿਰਪਾਨ ਪੁੱਛਦਾ, ਸਾਡੇ ਕੋਲੋਂ ਸਾਡੀ ਤੂੰ ਪਛਾਣ ਪੁੱਛਦਾ। ਜਦੋਂ ਜਦੋਂ ਭੀੜ ਪਵੇ ਦੇਸ਼ ਦੇ ਉੱਤੇ, ਸਾਡੇ ਗੁੱਟਾਂ ਤੇ ਸ਼ਹੀਦੀ ਗਾਨੇ ਰਹਿਣ ਵੱਜਦੇ। 90% ਕੁਰਬਾਨੀਆਂ ਨੇ ਸਾਡੀਆਂ, ਉਦਾਂ ਹੀ ਅਸੀਂ 2% ਵਾਲੇ ਵੱਜਦੇ। ਇਹ 2% ਵਾਲੇ ਆ।
ਇਹ ਸੱਚ ਹੈ,
ਇਹ ਸੱਚ ਹੈ। ਇਹਨਾਂ ਨੂੰ ਇਸੇ ਚੀਜ਼ ਤੋਂ ਖਤਰਾ, ਹੋਰ ਕੁਝ ਨਹੀਂ।
<laughs> ਇਹਦੀ ਪ੍ਰੋਬਲਮ।
ਇਹ ਪ੍ਰੋਬਲਮ ਹੈ ਇਹਨਾਂ ਨੂੰ।